ਮਿੱਤਰੋ, ਅੱਜ ਆਪਾਂ ਖੜੇ ਆ ਪਿੰਡ ਤੋਲੇਵਾਲ ਤੇ ਜ਼ਿਲ੍ਹਾ ਸੰਗਰੂਰ ਦੇ ਵਿੱਚ। ਜਿਹੜਾ ਇਹ ਤੋਲੇਵਾਲ ਪਿੰਡ ਹੈ ਨਾ, ਜਦੋਂ ਆਪਾਂ ਮਲੇਰਕੋਟਲੇ ਤੋਂ ਨਾਭੇ ਨੂੰ ਜਾਂਦੇ ਆ, ਅਮਰਗੜ੍ਹ ਦੇ ਨਜ਼ਦੀਕ ਪਿੰਡ ਪੈ ਜਾਂਦਾ ਹੈ। ਇੱਥੇ ਅੱਜ ਕਿਉਂ ਰੁਕੇ ਆ? ਕਿਉਂਕਿ ਪਿੱਛੇ ਜਿਹੇ ਅਸੀਂ ਇੱਕ ਵੀਡੀਓ ਕੀਤੀ ਸੀ, ਜਦੋਂ ਆਪਾਂ ਸੰਗਰੂਰ ਤੋਂ ਜਾਂਦੇ ਆ ਪਾਤੜਾਂ ਨੂੰ, ਰਸਤੇ ਦੇ ਵਿੱਚ ਤੂਰ ਬਣਜਾਰਾ ਇੱਕ ਪਿੰਡ ਪੈਂਦਾ, ਜਿਹਦਾ ਅੱਡਾ ਨਾ ਬਹੁਤ ਘੈਂਟ ਬਣਾਇਆ ਹੋਇਆ, ਯਾਨੀ ਕਿ ਬੱਸ ਸਟੈਂਡ ਬਹੁਤ ਘੈਂਟ ਬਣਾਇਆ ਹੋਇਆ। ਉਹ ਸਰਪੰਚ ਦਾ ਨਾਮ ਸੀ ਹਰਪ੍ਰੀਤ ਸਿੰਘ। ਉਸ ਦੀ ਮੈਂ ਵੀਡੀਓ ਤੁਹਾਡੇ ਸਨਮੁਖ ਕੀਤੀ ਸੀ, ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਹੈ। ਪਰ ਅੱਜ ਪਿੰਡ ਤੋਲੇਵਾਲ ਦੇ ਵਿੱਚ ਖੜਾ ਮਿੱਤਰੋ, ਇੱਥੇ ਵੀ ਨਾ ਚੰਗੀ ਚੀਜ਼ ਦੀ ਜਿਵੇਂ ਕਹਿੰਦੇ ਹੁੰਦੇ ਆ ਵੀ ਸਿਫਤ ਕਰਨੀ ਬਣਦੀ ਹੈ, ਉਹ ਸਿਫਤ ਆਪਾਂ ਕਰਾਂਗੇ ਵੀ ਬੱਸ ਸਟੈਂਡ ਦੀ। ਪਰ ਬੱਸ ਸਟੈਂਡ ਮਿੱਤਰੋ ਵਾ ਕਮਾਲ ਹੈ, ਕਿਉਂਕਿ ਨਾ ਇਹ ਇੱਕ ਝੋਪੜੀ ਦਾ ਰੂਪ ਦਿੱਤਾ ਹੋਇਆ, ਇਹ ਬੱਸ ਸਟੈਂਡ ਨੂੰ ਝੋਪੜੀ ਦਾ ਰੂਪ ਦਿੱਤਾ ਹੋਇਆ ਹੈ। ਅਸੀਂ ਸਪੈਸ਼ਲੀ ਜਦੋਂ ਇੱਥੋਂ ਦੀ ਲੰਘ ਰਹੇ ਸੀ, ਅਸੀਂ ਕਿਹਾ ਵੀ ਯਾਰ ਇਹ ਕੀ ਹੋ ਸਕਦਾ ਹੈ? ਇਹ ਮੇਨ ਸੜਕ ਦੇ ਉੱਪਰ ਹੈ। ਤੇ ਜਦੋਂ ਥੋੜਾ ਜਿਹਾ ਅਸੀਂ ਪਤਾ ਕੀਤਾ, ਇੱਧਰ ਸਰਪੰਚ ਸਾਹਿਬ ਦਾ ਘਰ ਵੀ ਨਾਲ ਹੀ ਹੈ, ਦਿਖਾ ਦਿਓ ਬਾਈ। ਇਹ ਮਿੱਤਰੋ ਸਰਪੰਚ ਸਾਹਿਬ ਦਾ ਘਰ ਹੈ। ਸਾਨੂੰ ਨਾ ਉਹਨਾਂ ਨੇ ਦੱਸਿਆ, ਕਹਿੰਦੇ ਵੀ ਬਾਈ ਇੱਥੇ ਜਿਹੜਾ ਸਾਡੇ ਪਿੰਡ ਦਾ ਬੱਸ ਸਟੈਂਡ ਸੀ, ਉਹ ਥੋੜਾ ਜਿਹਾ ਮੁਰੰਮਤ ਭਾਲਦਾ ਹੈ ਹਨਾ, ਉਹਦਾ ਕੰਮ ਕਰਵਾਉਣ ਵਾਲਾ ਹੈ। ਇਸ ਕਰਕੇ ਅਸੀਂ ਆਰਜੀ ਤੌਰ ਤੇ ਇਹ ਬੱਸ ਸਟੈਂਡ ਬਣਾਤਾ। ਤੇ ਇਹ ਬੱਸ ਸਟੈਂਡ ਦੇ ਜਿਵੇਂ ਕਈ ਕੰਮ ਇਸ ਤੋਂ ਲੈਤੇ ਜਾਂਦੇ ਆ, ਜਿਵੇਂ ਬਾਹਰਲੇ ਸਾਈਡ ਤੇ ਤੁਸੀਂ ਵੇਖ ਸਕਦੇ ਹੋ ਹਨਾ, ਸੀਮੈਂਟ ਦੀਆਂ ਕੁਰਸੀਆਂ ਲੱਗੀਆਂ ਹੋਈਆਂ ਨੇ ਤੇ ਇੱਥੇ ਬੱਸਾਂ ਵੀ ਰੁਕਦੀਆਂ ਨੇ ਤੇ ਇੱਥੇ ਨਾ ਪਿੰਡ ਦੇ ਮਸਲੇ ਵੀ ਹੱਲ ਹੁੰਦੇ ਨੇ। ਤੇ ਤੁਹਾਨੂੰ ਵਿੱਚੋਂ ਦਿਖਾਉਣੇ ਆ ਤੇ ਪੂਰਾ ਜਿਵੇਂ ਕਹਿ ਦਈਏ ਨਾ ਯਾਰ ਵਾਹ ਕਮਾਲ ਚੀਜ਼ ਬਣੀ ਹੋਈ ਹੈ। ਇਹਦੇ ਫਾਇਦੇ ਵੀ ਬੜੇ ਨੇ, ਸਾਨੂੰ ਸਰਪੰਚ ਸਾਹਿਬ ਨੇ ਇਹ ਵੀ ਦੱਸਿਆ। ਤੇ ਆ ਦਿਖਾ ਦਿਓ ਬਾਈ ਸਾਰਾ ਹਨਾ। ਵੀ ਮਿੱਤਰੋ ਦੇਖੋ, ਪੂਰਾ ਸ਼ੌਂਕ ਦੇ ਨਾਲ ਨਾ ਜਿਵੇਂ ਕਹਿ ਦਈਏ ਇਹ ਤਿਆਰ ਕੀਤਾ ਹੋਇਆ ਆ। ਫਿਟਿੰਗ ਫੂਟਿੰਗ ਦੀ ਜੇ ਗੱਲ ਕਰ ਲਈਏ ਹਨਾ, ਉਦਾਂ ਨਹੀਂ ਜਿਵੇਂ ਕਈ ਬੱਲਬ ਜਿਹੇ ਲਟਕਾਏ ਹੁੰਦੇ ਆ, ਸੁੱਚਾਂ ਸਾਚਾਂ ਵਗੈਰਾ ਪੂਰੀਆਂ ਘੈਂਟ ਲੱਗੀਆਂ ਹੋਈਆਂ ਨੇ। ਤੇ ਵਿੱਚੋਂ ਵੀ ਤੁਹਾਨੂੰ ਦਿਖਾਉਣੇ ਆ। ਤੁਸੀਂ ਇਹ ਦੇਖੋ ਯਾਰ, ਇਹ ਦੇਖ ਕੇ ਨਾ ਇਹ ਲੱਗਦਾ ਵੀ ਇੱਥੇ ਕਿਆ ਮਾਹੌਲ ਹੈ। ਇੱਥੇ ਨਾ ਤਾਂ ਕੋਈ ਬਾਹਰੋਂ ਜਿਵੇਂ ਕਹਿ ਦਈਏ ਆਵਾਜ਼ ਆ ਰਹੀ ਹੈ, ਜਿਵੇਂ ਮੇਨ ਰੋਡ ਦੇ ਉੱਪਰ ਕੋਈ ਆਵਾਜ਼ ਨਹੀਂ ਆ ਰਹੀ। ਤੇ ਇੰਨੀ ਇੱਕ ਮਤਲਬ ਜਿਵੇਂ ਕਹਿ ਦਈਏ ਵੀ ਜਿਹੜੇ ਕਾਰੀਗਰ ਨੇ ਇਹ ਤਿਆਰ ਕੀਤਾ ਵੀ ਧਿਆਨ 'ਚ ਰੱਖਿਆ ਹੋਊਗਾ, ਕੋਈ ਵੀ ਮਤਲਬ ਭੋਰਾ ਕਿਸੇ ਪਾਸਿਓਂ ਕੋਈ ਉੱਚੀ ਨੀਵੀਂ ਸਟੀ ਨਹੀਂ ਲੱਗਦੀ। ਤੇ ਮੇਨ ਗੱਲ ਆ ਦੇਖਿਓ, ਜਿਵੇਂ ਕੰਧਾਂ ਦੇ ਵਿੱਚ ਆਪਾਂ ਮਤਲਬ ਹਨਾ ਵਿੰਡੋਆਂ ਫਿੱਟ ਕਰ ਦਿੰਦੇ ਆ ਨਾ, ਵੀ ਬਾਂਸਾਂ ਦੇ ਵਿੱਚ ਨਾ ਜਿਵੇਂ ਲੱਕੜ ਦੇ ਵਿੱਚ ਆਹ ਦੇਖੋ ਕਿੰਨਾ ਸੋਹਣਾ ਮਤਲਬ ਇਹ ਫਿਟਿੰਗ ਤਿਆਰ ਕੀਤੀ ਹੋਈ ਹੈ ਨਾ। ਸੀਸਾ ਵੀ ਇਧਰਲੇ ਪਾਸੇ ਕੁਝ ਦੇਖਣ ਨੂੰ। ਤੇ ਆਹ ਦੇਖੋ, ਆਹ ਸਾਰੀਆਂ ਸੁੱਚਾਂ ਵਗੈਰਾ ਹਨਾ, ਤੇ ਆਹ ਪੱਖਾ ਚੱਲੂਗਾ ਇਹਨਾਂ ਦੇ ਉੱਪਰ, ਆਹ ਵੀ ਸੁੱਚਾਂ ਨੇ, ਆਹ ਦੇਖੋ ਹਨਾ। ਤੇ ਚਲੋ ਲਾਈਟ ਨਹੀਂ ਹੋਣੀ, ਤੇ ਇਧਰਲੇ ਪਾਸੇ ਇਹ ਹਵਾ ਵਾਸਤੇ ਰੱਖਿਆ ਹੋਇਆ ਹਨਾ, ਵੀ ਇਧਰੋਂ ਹਵਾ ਆਵੇ, ਮਤਲਬ ਇਹਦੇ ਆਰ ਪਾਰ ਹੁੰਦੀ ਆ। ਤੇ ਜੇ ਗੱਲ ਕਰੀਏ ਨਾ ਮਿੱਤਰੋ, ਆਹ ਦੇ ਮੋਬਾਈਲ ਚਾਰਜਰ ਵਗੈਰਾ ਕਰਨੇ ਆ, ਆਹ ਦੇਖੋ ਹਨਾ, ਵੀ ਉਹ ਲੱਗੇ ਹੋਏ ਆ, ਬੋਰਡ ਵੀ ਲੱਗੇ ਹੋਏ ਆ। ਤੇ ਆਹ ਦੇਖੋ ਬਈ, ਇਧਰਲੇ ਪਾਸਿਓਂ ਹਵਾ ਆਉਣ ਵਾਸਤੇ ਨਾ ਗੇਟ ਵੀ ਰੱਖੇ ਹੋਏ ਆ, ਜਾਣੀ ਕਿ ਯਾਰ ਪੂਰਾ ਘੈਂਟ ਤਿਆਰ ਕੀਤਾ ਹੋਇਆ। ਤੇ ਇਧਰਲੇ ਪਾਸਿਓਂ ਦਿਖਾਈ ਬਾਈ। ਤੇ ਮਿੱਤਰੋ ਨਾਲ ਦੀ ਨਾਲ ਨਾ ਜਿਵੇਂ ਕਹਦੀ ਇੱਕ ਆਪਾਂ ਦੀਵਾਰ ਦੀ ਕੰਧ ਹੁੰਦੀ ਆ, ਟੇਢਾ ਮੋਬਾਈਲ ਕਰਕੇ ਦਿਖਾਇਓ ਵੀ ਆਹ ਕੰਧ ਵੀ ਲੱਗੀ ਹੋਈ ਆ ਨਾ ਉਹ ਧੁਰ ਤੱਕ। ਇਹ ਹੋਰ ਵੀ ਜਿਵੇਂ ਕਹਦੀ ਹੈ ਨਾ ਇਹਨੂੰ ਸੋਹਣਾ ਬਣਾ ਰਹੀ ਹੈ। ਤੇ ਇਹ ਦੇਖੋ, ਲੋਹੇ ਦੀ ਐਂਗਲ ਦੇ ਵਿੱਚ ਕੋਈ ਬੋਰਡ ਨਹੀਂ ਫਿੱਟ ਕੀਤਾ ਹੋਇਆ, ਡਬਲ ਜਿਵੇਂ ਕਹਿ ਦਈਏ ਵੀ ਬਾਂਸ ਦੇ ਟੋਟੇ ਬਣਾ ਕੇ ਹਨਾ, ਵਿਚਾਲੋਂ ਕੱਟ ਕੇ ਨਾ ਦੋ ਦੋ ਟੋਟੇ ਬਣਾ ਕੇ, ਤੇ ਆ ਲਓ ਪੂਰਾ ਘੈਂਟ ਯਾਰ ਵੀ ਪ੍ਰੋਪਰ ਫਿਟਿੰਗ ਆ। ਲੈ ਗੇਟ ਲੱਗ ਗਿਆ, ਭੋਰਾ ਨਾ ਹਿੱਲੇ ਨਾ ਕਰੇ ਹਨਾ। ਬਾਈ ਕਹਿੰਦਾ ਵੀ ਇਹਦੀ ਇੰਨੀ ਕੁ ਮਜ਼ਬੂਤੀ ਆ, ਉਹਨਾਂ ਨੇ ਇਹ ਕਿਹਾ ਵੀ ਬਾਈ ਕਿੰਨੀ ਮਰਜ਼ੀ ਹਨੇਰੀ ਆ ਜੇ, ਜਿੱਡਾ ਮਰਜ਼ੀ ਤੂਫਾਨ ਆ ਜੇ, ਵੀ ਐਸੇ ਤਰੀਕੇ ਦੇ ਨਾਲ ਇਹ ਤਿਆਰ ਕੀਤਾ ਹੋਇਆ ਵੀ ਇਹ ਜਮੇ ਨਹੀਂ ਹਿਲਦਾ। ਤੇ ਵੱਡੀ ਗੱਲ ਕੱਲੀ ਇੱਥੋਂ ਨਹੀਂ, ਜੇ ਹੇਠਾਂ ਗੱਲ ਕਰੀਏ ਨਾ ਪੂਰੀ ਤੇ 4x2 ਦਾ ਸਾਈਜ਼ ਆ ਵੀ ਪ੍ਰੋਪਰ ਪੂਰਾ ਸੋਹਣਾ ਤਿਆਰ ਕੀਤਾ ਹੈ। ਤੇ ਹੋਰ ਵੀ ਗੱਲ ਦੱਸਦਾ, ਕੱਲੀ ਹੇਠਾਂ ਨਹੀਂ, ਜਿਵੇਂ ਆਪਾਂ ਘਰਾਂ ਦੇ ਵਿੱਚ ਕੰਧਾਂ ਦੇ ਉੱਪਰ ਨਾ ਸਾਈਡ ਤੇ ਲਾਉਣੇ ਹੁੰਦੇ ਆ ਟਾਇਲ, ਉਹ ਵੀ ਉਸ ਤਰ੍ਹਾਂ ਲੱਗੀ ਹੋਈ ਆ। ਤੇ ਮਿੱਤਰੋ ਸੌਂਹ ਲੱਗੇ ਸਕੂਨ ਮਿਲਿਆ। ਤੇ ਗੇਟ ਵੀ ਦੇਖੋ ਨਾ ਵੀ ਯਾਰ ਇੰਨੀ ਕੁ ਮਤਲਬ ਘੈਂਟ ਤਰੀਕੇ ਨਾਲ ਨਾ ਇਹ ਜਿਹੜਾ ਬੱਸ ਸਟੈਂਡ ਤਿਆਰ ਕੀਤਾ ਗਿਆ ਵੀ ਹਰੇਕ ਸੱਜਣ ਮੈਨੂੰ ਇਹ ਲੱਗਦਾ ਜਿਹਦੇ ਇਹ ਧਿਆਨ ਪੈ ਜਾਂਦਾ ਵੀ ਉਹ ਵਾਕਈ ਉਰੇ ਰੁਕ ਕੇ ਲੰਘਦਾ ਹੋਊਗਾ। ਤੇ ਇਧਰਲੇ ਪਾਸੇ ਆਹ ਦੇਖੋ ਹਨਾ ਸ਼ੀਸ਼ੇ ਦੀ ਫਿਟਿੰਗ। ਤੇ ਬਾਕੀ ਤੁਸੀਂ ਨਾਲ ਦੀ ਨਾਲ ਤੁਹਾਨੂੰ ਮੈਂ ਪ੍ਰੋਪਰ ਦਿਖਾ ਦਿੰਨਾ ਵੀ ਪਿੰਡ ਤੋਲੇਵਾਲ ਤੇ ਜ਼ਿਲ੍ਹਾ ਪੈ ਜਾਂਦਾ ਮਿੱਤਰੋ ਸੰਗਰੂਰ, ਮਲੇਰਕੋਟਲੇ ਤੋਂ ਜਦੋਂ ਆਪਾਂ ਨਾਭੇ ਨੂੰ ਜਾਂਦੇ ਆ ਨਾ, ਮੇਨ ਰੋਡ ਦੇ ਉੱਪਰ ਜਿਹੜੀ ਇਹ ਝੌਂਪੜੀ ਬਣੀ ਹੋਈ ਆ, ਇਹ ਬੱਸ ਸਟੈਂਡ ਬਣਿਆ ਹੋਇਆ। ਇਹ ਸਰਪੰਚ ਸਾਹਿਬ ਦਾ ਇਹ ਨੇੜੇ ਮਕਾਨ ਆ। ਦੁਬਾਰੇ ਫਿਰ ਦੱਸ ਦਿੰਨਾ, ਉਹ ਕਹਿੰਦੇ ਵੀ ਅਸੀਂ ਇੱਥੇ ਨਾ ਪਿੰਡ ਦਾ ਕੋਈ ਮਸਲਾ ਹੋਵੇ ਉਹ ਵੀ ਇੱਥੇ ਨਿਬੇੜ ਦਿੰਨੇ ਆ। ਤੇ ਜੇ ਕੋਈ ਲੀਡਰ ਪਿੰਡ ਦੇ ਵਿੱਚ ਆਉਂਦਾ ਤੇ ਕੋਈ ਬੈਠ ਕੇ ਮੀਟਿੰਗ ਕਰਨੀ ਆ, ਉਹਦੇ ਲਈ ਵੀ ਅਸੀਂ ਵਰਤਦੇ ਆ, ਕਿਉਂਕਿ ਇੱਥੇ ਜਗ੍ਹਾ ਬਹੁਤ ਖੁੱਲੀ ਆ ਨਾ। ਇਹ ਸਾਡੀ ਗੱਡੀ ਵੀ ਇੱਥੇ ਖੜੀ ਆ ਤੇ ਚਾਹੇ ਇੱਥੇ ਮੇਰੇ ਹਿਸਾਬ ਨਾਲ 20-22 ਗੱਡੀਆਂ ਟੌਰ ਨਾਲ ਖੜ ਸਕਦੀਆਂ ਨੇ, ਬਹੁਤ ਖੁੱਲਾ ਡੁੱਲਾ ਥਾਂ ਗਾ। ਸੋ ਮੈਂ ਤਾਂ ਇਹੀ ਕਹੂੰਗਾ ਵੀ ਯਾਰ ਜਿਹੜਾ ਚੰਗਾ ਕੰਮ ਹੁੰਦਾ ਉਹਦੀ ਜ਼ਰੂਰ ਤਾਰੀਫ ਕਰਨੀ ਬਣਦੀ ਹੈ। ਤੇ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ ਵੀ ਤੁਹਾਨੂੰ ਜਿਹੜਾ ਇਹ ਬੱਸ ਸਟੈਂਡ ਆ ਕਿਵੇਂ ਲੱਗਿਆ, ਤੇ ਜ਼ਰੂਰ ਵੀਡੀਓ ਸ਼ੇਅਰ ਕਰ ਦਿਓ ਜੀ। ਹਰੇਕ ਪਿੰਡ ਦੇ ਵਿੱਚ ਇਹ ਚੀਜ਼ਾਂ ਚਾਹੀਦੀਆਂ ਨੇ। ਜੇ ਕੋਈ ਆਪਣੀ ਇਮਾਰਤ ਖੰਡਰ ਹੈ ਜਾਂ ਪਿੰਡ ਦੇ ਬੱਸ ਸਟੈਂਡ ਦੀ, ਤਾਂ ਇਸ ਤਰ੍ਹਾਂ ਦਾ ਆਰਜ਼ੀ ਤੌਰ ਤੇ ਵੀ ਇਹ ਚੀਜ਼ਾਂ ਜ਼ਰੂਰ ਕਰਵਾ ਲਿਆ ਕਰੋ ਯਾਰ। ਬਹੁਤ ਮਿਹਰਬਾਨੀ, ਧੰਨਵਾਦ। ਮੈਨੂੰ ਇਹ ਕੰਮ ਚੰਗਾ ਲੱਗਿਆ, ਮੈਂ ਤਾਂ ਤੁਹਾਡੇ ਨਾਲ ਸਾਂਝਾ ਕੀਤਾ। ਜੇ ਤੁਹਾਨੂੰ ਵੀ ਚੰਗਾ ਲੱਗਿਆ ਤਾਂ ਜ਼ਰੂਰ ਅੱਗੇ ਸ਼ੇਅਰ ਕਰ ਦਿਓ। ਮਿਹਰਬਾਨੀ ਜੀ।